ਪੂਰੇ ਫਿਲਮੀ ਅੰਦਾਜ਼ ਵਿੱਚ ਜਲਾਲਾਬਾਦ ਦੇ Suman Mutenja ਅਗਵਾ ਕਾਂਡ ਵਿੱਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ, ਜਦੋਂ ਦੋ ਦਿਨ ਪਹਿਲਾਂ ਮੁਟਨੇਜਾ ਦੀ ਗੱਡੀ ਰਾਜਸਥਾਨ ਫੀਡਰ ਨਹਿਰ ਵਿੱਚੋਂ ਬਰਾਮਦ ਹੋਈ ਸੀ। ਗੱਡੀ ਦੇ ਮਿਲਣ ਮਗਰੋਂ ਪੁਲਿਸ ਵੱਲੋਂ ਜਾਂਚ ਨੂੰ ਹੋਰ ਤੇਜ਼ ਕੀਤਾ ਗਿਆ ਤਾਂ ਪੁਲਿਸ ਨੂੰ ਲੰਘੀ ਦੇਰ ਸ਼ਾਮ ਮੁਟਨੇਜਾ ਦੀ ਮ੍ਰਿਤਕ ਦੇਹ ਅਬੋਹਰ ਫਾਜ਼ਿਲਕਾ ਰੋਡ ਲਾਗਿਓਂ ਨਹਿਰ 'ਚੋਂ ਬਰਾਮਦ ਹੋਈ। ਚੌਵੀ ਘੰਟਿਆਂ ਵਿੱਚ ਮਾਮਲਾ ਹੱਲ ਕਰਨ ਦਾ ਦਾਅਵਾ ਕਰਦਿਆਂ ਫਿਰੋਜ਼ਪੁਰ ਰੇਂਜ ਦੇ ਆਈਜੀ ਐਮ ਐਸ ਛੀਨਾ ਦੁਆਰਾ ਪ੍ਰੈਸ ਕਾਨਫਰੰਸ ਰਾਹੀਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਪੁਲਿਸ ਨੇ ਇਸ ਹੱਤਿਆਕਾਂਡ ਵਿੱਚ ਚਾਰ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ, ਜਿਸ ਵਿੱਚ ਮੁੱਖ ਮੁਲਜ਼ਮ ਅਮਨਦੀਪ ਉਰਫ ਸਨੀ ਨਾਰੰਗ ਹੈ, ਜਿਸ ਨੇ ਇਹ ਸਾਰੀ ਸਾਜ਼ਿਸ਼ ਰਚੀ ਸੀ। ਕਿਵੇਂ ਮੁਲਜ਼ਮਾਂ ਨੇ ਸਾਰੀ ਸਾਜ਼ਿਸ਼ ਘੜੀ, ਸੁਣੋ ਆਈਜੀ ਛੀਨਾ ਦੇ ਮੂੰਹੋਂ।
ਜਲਾਲਾਬਾਦ ਸ਼ਹਿਰ ਦੇ ਇੱਕ ਇੱਕ ਨਾਮੀ ਵਪਾਰੀ ਸੁਮਨ ਮੁਟਨੇਜਾ ਦੀ ਜੇ ਦਾ ਕਿਡਨੈਪਿੰਗ ਤੇ ਉਹਨਾਂ ਦੇ ਬਾਅਦ ਦੇ ਮਰਡਰ ਵਾਲਾ ਕ੍ਰਾਈਮ ਜਿਹੜਾ ਹੈ, ਉਹ ਪੁਲਿਸ ਫੋਰਸ ਨੇ ਐਸਐਸਪੀ ਫਾਜ਼ਿਲਕਾ ਮਿਸਟਰ ਦੀਪਕ ਹਿਲੋਰੀ, ਉਸ ਨਾਲ ਜਿਹੜੀ ਟੀਮ ਹੈ, ਉਹਨਾਂ ਨੇ ਬੜਾ ਐਫੀਸ਼ੀਐਂਟਲੀ ਟਰੇਸ ਕਰਕੇ ਚਾਰੋਂ ਦੇ ਚਾਰੋਂ ਮੁਲਜ਼ਮ ਅਸੀਂ ਅਰੈਸਟ ਕਰ ਲਏ ਹੈ। ਜਿਹੜੇ ਦੋ ਹਾਰਬਰਰ ਹੈ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਹੈ, ਉਹ ਵੀ ਪੁਲਿਸ ਨੇ ਗੰਗਾਨਗਰ ਪੁਲਿਸ ਦੇ ਨਾਲ ਹੈਲਪ ਨਾਲ ਫੜ ਲਏ ਨੇ। ਵੈਪਨ ਜਿਹੜਾ ਕਿਡਨੈਪਿੰਗ ਲਈ ਯੂਜ਼ ਕੀਤਾ ਹੈ, ਉਹ ਵੀ ਰਿਕਵਰ ਕਰ ਲਿਆ, ਰਿਵਾਲਵਰ। ਜਿਹੜਾ ਵਹੀਕਲ ਕਿਡਨੈਪਿੰਗ ਦੇ ਪਰਪਸ ਲਈ ਲੈ ਕੇ ਆਂਦਾ ਸੀਗਾ, ਉਹ ਵੀ ਪੁਲਿਸ ਨੇ ਗੰਗਾਨਗਰ ਤੋਂ ਰਿਕਵਰ ਕਰ ਲਿਆ। ਇਹ ਇਨਸੀਡੈਂਟ ਬੜੀ ਅਨਫੋਰਚੂਨੇਟ ਹੋਈ ਹੈ। ਕਿਡਨੈਪਰਸ ਜਿਹੜੇ ਆ, ਉਹ ਨੋਨ ਸੀਗੇ। ਇਹਨਾਂ ਦਾ ਮੇਨ ਗੈਂਗ ਲੀਡਰ ਹੈ ਅਮਨਦੀਪ, ਜਿਸ ਨੇ ਕਿ ਸਾਰੀ ਇਹ ਕਿਡਨੈਪਿੰਗ ਪਲਾਨ ਕੀਤੀ। ਉਸਨੇ ਚਾਰ ਲੱਖ ਰੁਪਈਆ ਮਿਸਟਰ Suman Mutenja ਤੋਂ ਉਧਾਰ ਦੇਣਾ ਸੀ। ਇਸਨੇ ਸੋਚਿਆ ਨਾਲੇ ਮੇਰਾ ਉਹ ਚਾਰ ਲੱਖ ਨਹੀਂ ਦੇਣਾ ਪਊਗਾ, ਅਮੀਰ ਆਦਮੀ ਹੈ। ਉਹਨੇ ਕਿਡਨੈਪ ਕਰਕੇ, ਉਹਨਾਂ ਦਾ ਮਰਡਰ ਕਰਕੇ ਗੰਗ ਕਨਾਲ 'ਚ ਬਾਡੀ ਸੁੱਟ ਦਿੱਤੀ। ਉਹਨਾਂ ਦੀ ਆਈ ਟਵੰਟੀ ਕਾਰ ਨੂੰ ਵੀ ਗੰਗ ਕਨਾਲ 'ਚ ਡਿਸਪੋਜ਼ ਆਫ ਕਰ ਦਿੱਤਾ ਔਰ ਮਾਰਨ ਤੋਂ ਪਹਿਲਾਂ ਇੱਕ ਉਹਨਾਂ ਦੀ ਰਿਕਾਰਡਿੰਗ ਲੈ ਲਈ, ਜਿਸ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਮੈਂ ਠੀਕ ਠਾਕ ਹਾਂ, ਆਪਣੇ ਬੇਟੇ ਨੂੰ ਐਡਰੈਸ ਕਰ ਰਿਹਾ ਕਿ ਵੀ ਇਹਨਾਂ ਦੀ ਜੋ ਡਿਮਾਂਡਸ ਹੈ ਤੁਸੀਂ ਪੂਰੀ ਕਰ ਦਿਓ ਔਰ ਇਕੱਲੇ ਆਉਣਾ। ਕਿਡਨੈਪਰਸ ਉਸ ਚੀਜ਼ ਦਾ ਰਿਕਾਰਡਿੰਗ ਸੁਣਾ ਕੇ ਉਸਦੇ ਬੇਟੇ ਨੂੰ ਰੈਂਸਮ ਕਾਲ ਦੇ ਕੇ ਬਹੁਤ ਵੱਡੀ ਅਮਾਉਂਟ ਜਿਹੜੀ ਹੈ, ਕਰੋੜ, ਫਿਰ ਪੰਜਾਹ ਲੱਖ ਤੇ ਆ ਗਏ, ਫਿਰ ਬੱਤੀ ਤੇਤੀ ਲੱਖ ਤੇ ਆ ਗਏ, ਉਹ ਜਿਹੜੀ ਅਮਾਉਂਟ ਹੈ ਹਥਿਆਉਣਾ ਚਾਹੁੰਦੇ ਸੀ। ਇਹ ਉਹਨਾਂ ਦਾ ਮਨਸੂਬਾ ਜਿਹੜਾ ਕਾਮਯਾਬ ਨਹੀਂ ਹੋਇਆ। ਪੁਲਿਸ ਕੋਲ ਡੈੱਡ ਬੋਡੀ ਮਿਲ ਗਈ। ਬਾਅਦ ਦੇ ਵਿੱਚ ਟੈਕਨੀਕਲ ਜਿਹੜਾ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਅਸੀਂ ਜ਼ੀਰੋ ਡਾਊਨ ਕਰਕੇ ਅਮਨਦੀਪ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ, ਜੋ ਜਲਾਲਾਬਾਦ ਸਿਟੀ ਦੇ ਵਿੱਚ ਹੀ ਆਪਣੇ ਮਾਸੀ ਦੇ ਮੁੰਡੇ ਦੇ ਘਰ ਹੋਲਡ ਅਪ ਸੀਗਾ ਔਰ ਉਸੀ ਪੁੱਛਗਿੱਛ ਦੇ ਨਾਲ ਬਾਕੀ ਜਿਹੜੇ ਚਾਰੋਂ ਮੁਲਜ਼ਮ ਅਸੀਂ ਅਰੈਸਟ ਕਰ ਲਏ। ਔਰ ਦੋ ਮੁਲਜ਼ਮ ਜਿਹੜੇ ਜਿਨ੍ਹਾਂ ਨੇ ਰਾਜਸਥਾਨ ਕ੍ਰਾਈਮ ਕਰਕੇ ਰਾਜਸਥਾਨ ਚਲੇ ਗਏ ਸੀ, ਗੰਗਾਨਗਰ ਦੇ ਨਾਲ ਇੱਕ ਸਬ ਡਿਵੀਜ਼ਨ ਹੈ ਪਦਮਪੁਰ, ਉੱਥੇ ਇਸ ਦੇ ਫੁੱਫੜ ਜੀ ਰਹਿੰਦੇ ਆ, ਜਿਨ੍ਹਾਂ ਦਾ ਨਾਂ ਹੈ ਸਤਨਾਮ ਸਿੰਘ ਅਮਨਦੀਪ ਦੇ। ਉਹਨਾਂ ਦੇ ਘਰ ਰਹਿ ਕੇ ਘਰ ਵਾਲਿਆਂ ਨੂੰ ਸ਼ੋਅ ਨਹੀਂ ਕੀਤਾ ਕਿ ਅਸੀਂ ਕੀ ਕ੍ਰਾਈਮ ਕਰਕੇ ਆਏ ਹਾਂ। ਉੱਥੇ ਕਹਿੰਦੇ ਅਸੀਂ ਇੱਥੇ ਕੰਮ ਦੇਖਣ ਆਏ ਹਾਂ ਔਰ ਰੋਜ਼ ਸਵੇਰੇ ਉੱਠ ਕੇ ਘਰੋਂ ਬਾਹਰ ਚਲੇ ਜਾਂਦੇ ਸੀ ਚਾਰ ਪੰਜ ਕਿਲੋਮੀਟਰ ਤੇ ਜਾ ਕੇ ਉਹ ਇੱਕ ਫੋਨ ਦੀ ਕਾਲ ਕਰਦੇ ਸੀ, ਰੈਂਸਮ ਕਾਲ ਕੀਤੀ, ਨਾਲ ਦੀ ਨਾਲ ਮੋਬਾਈਲ ਬੰਦ। ਤੋਂ ਚਾਰ ਪੰਜ ਕਾਲਾਂ ਇਹਨਾਂ ਨੇ ਰਾਜਸਥਾਨ ਏਰੀਆ 'ਚੋਂ ਕੀਤੀਆਂ। ਲਾਸਟ ਕਾਲ ਜਿਹੜੀ ਰੈਂਸਮ ਦੀ ਹੈ, ਉੱਥੋਂ ਇਹ ਟਰੈਵਲ ਕਰਕੇ ਤਰਨ ਤਾਰਨ ਆ ਕੇ ਤਰਨ ਤਾਰਨ ਤੋਂ ਕੀਤੀ ਹੈ, ਜਸਟ ਪੁਲਿਸ ਨੂੰ ਡੌਜ ਕਰਨ ਲਈ ਕਿ ਪੁਲਿਸ ਸਾਡੇ ਤੱਕ ਜਿਹੜੇ ਆਪਣੇ ਉਹਨਾਂ ਦੇ ਹੱਥ ਨਾ ਪਹੁੰਚ ਸਕਣ। ਸੋ ਪੁਲਿਸ ਨੇ, ਮੈਂ ਸਮਝਦਾ ਕਿ ਅਸੀਂ ਮਿਸਟਰ ਸੁਮਨ ਮੁਟਨੇਜਾ ਨੂੰ ਤਾਂ ਨਹੀਂ ਬਚਾ ਸਕੇ, ਕਿਉਂਕਿ ਇਹਨਾਂ ਨੇ ਕਿਡਨੈਪਰਸ ਨੇ ਫਸਟ ਡੇ ਹੀ ਉਹਨਾਂ ਨੂੰ ਕਿਡਨੈਪ ਕਰਕੇ ਉਸੇ ਰਾਤ ਹੀ ਮਾਰ ਕੇ ਡੈੱਡ ਬੋਡੀ ਸੁੱਟ ਦਿੱਤੀ ਸਵੇਰੇ। ਲੇਕਿਨ ਜਿਹੜੇ ਮੁਲਜ਼ਮ ਜਿਹੜੇ ਨੇ ਸਾਰੇ ਕ੍ਰਾਈਮ ਕਰਨ ਵਾਲੇ, ਉਹ ਵਿਦ ਆਲ ਐਵੀਡੈਂਸ ਸਾਡੇ ਕੋਲ ਫੜੇ ਗਏ ਨੇ। ਬਟ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦਾ ਅਸੀਂ ਟਰਾਇਲ ਕੰਪਲੀਟ ਕਰਾ ਕੇ ਇਹਨਾਂ ਨੂੰ ਸਜ਼ਾਵਾਂ ਦਵਾਈਏ।
ਹਾਲਾਂਕਿ ਪੁਲਿਸ ਇਸ ਬਾਰੇ ਕੋਈ ਪੁਖਤਾ ਜਵਾਬ ਨਹੀਂ ਦੇ ਸਕੀ ਕਿ ਇਹਨਾਂ ਮੁਲਜ਼ਮਾਂ ਵੱਲੋਂ ਸੁਮਨ ਮੁਟਨੇਜਾ ਦੀ ਹੱਤਿਆ ਕਿਸ ਥਾਂ ਤੇ ਕੀਤੀ ਗਈ ਸੀ ਤੇ ਜੋ ਹੱਤਿਆ ਵਿੱਚ ਪਿਸਤੌਲ ਵਰਤਿਆ ਗਿਆ ਹੈ ਉਹ ਲਾਇਸੈਂਸੀ ਹੈ ਜਾਂ ਗੈਰ ਕਾਨੂੰਨੀ। ਫਿਲਹਾਲ ਪੁਲਿਸ ਦੀ ਤਫਤੀਸ਼ ਜਾਰੀ ਹੈ ਅਤੇ ਇਸ ਹੱਤਿਆ ਕਾਂਡ ਵਿੱਚ ਹੋਰ ਭੇਦ ਖੁੱਲ੍ਹਣੇ ਵੀ ਬਾਕੀ ਨੇ। ਜਲਾਲਾਬਾਦ ਤੋਂ ਅਰਵਿੰਦਰ ਤਨੇਜਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।